ਤੁਹਾਡੇ ਸਾਹਮਣੇ ਹੈ ਜੀ, ਲਗਾਤਾਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਦਿਨ ਦੇ ਵਿੱਚ ਲਗਾਤਾਰ ਤਿੰਨ ਤਿੰਨ ਜਿਹੜੀਆਂ ਵਾਰਦਾਤਾਂ ਹੋਣੀਆਂ, ਕਿਉਂਕਿ ਜ਼ਿਲ੍ਹਾ ਤਰਨਤਾਰਨ ਜਿਹੜਾ ਹੈ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕੀਤੀ ਕਿ ਇਹ ਤਾਲਿਬਾਨ ਬਣ ਚੁੱਕਾ ਹੈ। ਅੱਜ ਉਚੇਚੇ ਤੌਰ ਤੇ ਮਾਨਯੋਗ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਤਰਨਤਾਰਨ ਜ਼ਿਲ੍ਹੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਅੱਜ ਉਚੇਚੇ ਤੌਰ ਤੇ ਜਿਹੜੇ ਕੁਝ ਦਿਨ ਪਹਿਲਾਂ ਸਰਪੰਚ ਸਾਹਿਬ ਦੀ ਗੈਂਗਸਟਰਾਂ ਵੱਲੋਂ ਕਿਹੜੇ ਹਾਲਾਤਾਂ ਦੇ ਵਿੱਚ ਤੁਹਾਨੂੰ ਪਤਾ ਕਿ ਉਹਨਾਂ ਨੂੰ ਕਤਲ ਕੀਤਾ ਗਿਆ, ਕਿਉਂਕਿ ਬੜਾ ਦੁਖਦਾਈ ਸਮਾਂ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਜਿਨ੍ਹਾਂ ਦਾ ਮੁੱਢਲਾ ਅਧਿਕਾਰ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ, ਅੱਜ ਆ ਜਿਹੜੇ ਹਾਲਾਤ ਹੈ, ਮੈਂ ਤੁਹਾਡੇ ਮਾਧਿਅਮ ਰਾਹੀਂ ਆਮ ਆਦਮੀ ਪਾਰਟੀ ਸੁੱਤੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਗਰਾਊਂਡ ਤੇ ਆ ਕੇ ਹਾਲਾਤ ਵੇਖੋ ਕਿ ਇਹਨਾਂ ਹਾਲਾਤਾਂ ਦਾ ਕੌਣ ਜ਼ਿੰਮੇਵਾਰ।
ਪਰ ਜੇ ਸੱਤਾ ਤੇ ਦੇ ਆਗੂ ਇੱਥੇ ਸੁਰੱਖਿਅਤ ਨਹੀਂ ਹੈ ਤੇ ਫਿਰ ਕੌਣ ਸੁਰੱਖਿਅਤ ਰਹੇਗਾ? ਬਹੁਤ ਵੱਡੇ ਸਵਾਲ ਆ।
ਇਹ ਤੁਹਾਡੇ ਸਾਹਮਣੇ ਹੈ ਜੀ ਕਿ ਜਿਹੜੇ ਹਾਲਾਤ ਬਣ ਚੁੱਕੇ ਆ, ਲੋਕਾਂ ਦੇ ਦਿਲਾਂ 'ਚ ਇੱਕ ਸਹਿਮ ਦਾ ਮਾਹੌਲ ਆ ਕਿ ਲੋਕ ਹੁਣ ਜਿਹੜੇ ਆ ਕਿ ਇਹਨਾਂ ਤੇ ਕੋਈ ਵਿਸ਼ਵਾਸ ਵਾਲੀ ਹਾਲਾਤ ਨਹੀਂ ਰਹਿ ਗਏ। ਤਰਨਤਾਰਨ ਦੇ ਲੋਕ ਇੱਕ ਸਹਿਮ ਦੇ ਮਾਹੌਲ ਦੇ ਵਿੱਚੋਂ ਗੁਜ਼ਰ ਚੁੱਕੇ ਆ।
ਕੇਂਦਰ ਵੱਲੋਂ ਸਹਿਯੋਗ ਹੈਗਾ ਜੀ? ਕਿਉਂਕਿ ਕਹਿੰਦੇ ਕੇਂਦਰ ਦਾ ਸਹਿਯੋਗ ਨਹੀਂ ਮਿਲਦਾ।
ਕੇਂਦਰ ਹਰੇਕ ਪੱਖੋਂ, ਮਾਨਯੋਗ ਪ੍ਰਧਾਨ ਜੀ ਵੀ ਦੱਸ ਰਹੇ ਨੇ, ਕੇਂਦਰ ਹਰੇਕ ਜਗ੍ਹੋਂ ਕਿ ਜਿਹੜਾ ਪੂਰਾ ਸਟੇਟ ਨੂੰ ਸਹਿਯੋਗ ਦੇ ਰਹੀ ਆ, ਕਿਉਂਕਿ ਕਾਨੂੰਨ ਦੀ ਜਿਹੜੀ ਵਿਵਸਥਾ ਉਹ ਸਟੇਟ ਦਾ ਮੁੱਢਲਾ ਫਰਜ਼ ਹੈ, ਆਮ ਆਦਮੀ ਪਾਰਟੀ ਦਾ ਮੁੱਢਲਾ ਫਰਜ਼ ਹੈ। ਜੇ ਇਹਨਾਂ ਕੋਲ ਨਹੀਂ ਕੁਝ ਹੋ ਰਿਹਾ ਤੇ ਸਟੇਟ ਨੂੰ ਕੇਂਦਰ ਕੋਲ ਜਦੋਂ ਵੀ ਜਿੱਦਾਂ ਦੀ ਮਦਦ ਚਾਹਣ ਉਹ ਦੇਣ ਨੂੰ ਤਿਆਰ ਹੈ।
ਮਨ ਬੜਾ ਦੁਖੀ ਹੈ। ਪੰਜਾਬ ਦੇ ਅੰਦਰ ਕਿਸੇ ਦੀ ਵੀ ਇਸ ਪ੍ਰਕਾਰ ਹੱਤਿਆ ਹੁੰਦੀ ਹੈ,
ਅਜੀਤ ਵਾਲੀ ਥੱਲੇ ਕਰੋ ਮੜੀ ਜੀ। ਸਰ, ਥੱਲੇ ਕਰਿਓ ਥੋੜਾ ਗਗਨ ਜੀ। ਪਾਟੀ ਸਾਹਿਬ, ਥੱਲੇ ਕਰੋ।
ਇਹ ਪੰਜਾਬੀ ਦੀ ਹੱਤਿਆ ਹੈ।
ਠੀਕ ਹੈ ਜੀ।
ਉਹ ਕਿਸੇ ਨਾ ਕਿਸੇ ਪਰਿਵਾਰ ਦਾ ਜੀ ਹੈ। ਸਰਪੰਚ ਸਾਹਿਬ ਦੇ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਲਈ ਅੱਜ ਆਇਆ। ਉਹਨਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੇ ਭਾਈ ਸਾਹਿਬ ਦੇ ਨਾਲ ਮੇਰਾ ਮਿਲਣਾ ਹੋਇਆ ਔਰ ਜਿਸ ਪ੍ਰਕਾਰ ਦੇ ਉਹ ਦਲੇਰ ਆਦਮੀ ਸੀ, ਉਹਨਾਂ ਨੂੰ ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਲਗਾਤਾਰ ਉਹਨਾਂ ਨੂੰ ਧਮਕੀਆਂ ਔਰ ਫਿਰੌਤੀਆਂ ਉਹਨਾਂ ਕੋਲੋਂ ਮੰਗੀਆਂ ਜਾ ਰਹੀਆਂ ਸੀ। ਉਹਦੇ ਬਾਵਜੂਦ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਰੇਂਗੀ। ਇਹ ਬਹੁਤ ਹੀ ਦੁਰਭਾਗਯਪੂਰਨ ਹੈ ਔਰ ਕਈ ਤਰ੍ਹਾਂ ਦੇ ਸਰਕਾਰ ਦੇ ਉੱਤੇ ਵੀ, ਪ੍ਰਸ਼ਾਸਨ ਤੇ ਵੀ ਔਰ ਪੁਲਿਸ ਦੀ ਕਾਰਜਪ੍ਰਣਾਲੀ ਤੇ ਵੀ ਇਹ ਸਵਾਲ ਖੜੇ ਕਰਦਾ। ਵੈਸੇ ਤੇ ਜਦ ਦੀ ਇਹ ਸਰਕਾਰ ਬਣੀ ਹੈ, ਲਗਭਗ 4 ਸਾਲ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ, ਅਗਰ ਲੜੀਵਾਰ ਦੇਖਿਆ ਜਾਏ ਤੇ ਕੋਈ ਵੀ ਜਿਸ ਤੁਸੀਂ ਅਗਰ ਇਕੱਲੇ ਕਬੱਡੀ ਖਿਡਾਰੀਆਂ ਨੂੰ ਗਿਣ ਲਓ, ਕਿੰਨੇ ਕਬੱਡੀ ਖਿਡਾਰੀਆਂ ਦੀ ਹੱਤਿਆ ਹੋਈ ਹੈ ਔਰ ਟਾਰਗੇਟ ਕਿਲਿੰਗ ਹੋਈ ਹੈ। ਔਰ ਇਹ ਵਿਸ਼ੇਸ਼ ਕਰਕੇ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਸੀ, ਸੇਵਾ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੀ, ਉਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਪਾਏ। ਜਗਰਾਉਂ ਦੀ ਉਹਨਾਂ ਦੀ ਐਮਐਲਏ, ਉਹਦੇ ਸੱਕੇ ਭਤੀਜੇ ਨੂੰ ਮਾਰ ਦੇਣਾ ਔਰ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਲਲਕਾਰੇ ਮਾਰਨੇ ਕਿ ਜਾਓ ਖੇਤਾਂ 'ਚ ਪਿਆ, ਜਾ ਕੇ ਚੁੱਕ ਲਿਆਓ। ਇਸ ਪ੍ਰਕਾਰ ਦੇ ਕਿੰਨੇ ਕੁ ਕੇਸ ਗਿਣਾਈਏ? ਔਰ ਮੈਂ ਦੇਖ ਰਿਹਾ ਸੀ, ਜਦ ਦਾ ਇਹ ਨਵਾਂ ਸਾਲ ਚੜਿਆ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆ ਨਹੀਂ ਹੋ ਰਹੀ।
ਇਹ ਪ੍ਰਧਾਨ ਜੀ, ਜਿਹੜੇ ਸਰਹੱਦੀ ਇਲਾਕੇ ਤੋਂ ਕਾਰੋਬਾਰੀ ਛੱਡ ਕੇ ਪੰਜਾਬ ਜਾਣ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਤੁਸੀਂ ਕੀ ਭਰੋਸਾ ਦਵਾਉਂਦੇ ਹੋ?
ਔਰ ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਔਰ ਜਿਸ ਤਰੀਕੇ ਦੀਆਂ ਗੱਲਾਂ ਅੱਜ ਇੱਥੇ ਮੈਨੂੰ ਸੁਣਨ 'ਚ ਮਿਲੀਆਂ, ਲੋਕਾਂ ਦਾ ਵੀ ਵਿਸ਼ਵਾਸ ਡਗਮਗਾ ਰਿਹਾ ਹੈ। ਔਰ ਲੋਕਾਂ ਨੂੰ ਇਹ ਲੱਗਦਾ ਹੈ, ਪੰਜਾਬੀਆਂ ਨੂੰ ਇਹ ਲੱਗਦਾ ਹੈ, ਇਹ ਬਾਰਡਰ ਦਾ ਏਰੀਆ ਹੈ। ਇਨ ਅਨੇਕ ਲੜਾਈਆਂ ਦਾ ਸੰਤਾਪ ਵੀ ਸਹਿਆ ਔਰ ਪਾਰਟੀਸ਼ਨ ਨੂੰ ਵੀ ਇਹਨਾਂ ਲੋਕਾਂ ਨੇ ਆਪਣੇ ਪਿੰਡੇ ਤੇ ਪੂਰੀ ਤਰ੍ਹਾਂ ਹੰਡਾਇਆ। 84 ਵੀ ਇਹਨਾਂ ਨੇ ਦੇਖਿਆ। ਇਹ ਉਹਨਾਂ ਉਸ ਵੇਲੇ ਨਹੀਂ ਹਿੱਲੇ ਸੀ ਜਿੰਨਾ ਅੱਜ ਹਿੱਲੇ ਹੋਏ ਲੱਗ ਰਹੇ ਨੇ। ਉਹਦਾ ਪਿੱਛੇ ਕਾਰਨ ਹੈ ਕਿ ਨਾ ਹੀ ਅੱਜ ਸਰਕਾਰ ਤੇ ਵਿਸ਼ਵਾਸ ਬਚਿਆ, ਨਾ ਹੀ ਪੁਲਿਸ ਪ੍ਰਸ਼ਾਸਨ ਤੇ। ਮੈਨੂੰ ਬੜੇ ਕਸ਼ਟ ਨਾਲ ਕਹਿਣਾ ਪਿਆ, ਲੇਕਿਨ ਪੁਲਿਸ ਪ੍ਰਸ਼ਾਸਨ ਬੜਾ ਯੋਗ ਹੈ। ਉਹਨਾਂ ਨੇ ਕਾਲੇ ਦੌਰ ਤੋਂ ਵੀ ਪੰਜਾਬ ਨੂੰ ਕੱਢਿਆ। ਆਖਿਰ ਐਸੀਆਂ ਕੌਣ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਆਪਣੇ ਹੱਥਾਂ ਨਾਲ ਆਪਣਾ ਚਮਨ ਉਜਾੜ ਰਹੀਆਂ ਨੇ? ਇਹ ਬੜਾ, ਔਰ ਮੈਨੂੰ ਇੱਛਾ ਸ਼ਕਤੀ ਨਾਂ ਦੀ ਤੇ ਕੋਈ ਚੀਜ਼ ਨਹੀਂ ਲੱਗ ਰਹੀ। ਸਰਕਾਰ ਜਿਨ੍ਹਾਂ ਦੀ ਹੈ, ਉਹਨਾਂ ਦੀ ਇੱਛਾ ਸ਼ਕਤੀ ਨਹੀਂ ਲੱਗਦੀ। ਐਸੀਆਂ ਕਿਹੜੀਆਂ ਫੋਰਸਿਸ ਨੇ ਜਿਨ੍ਹਾਂ ਨੇ ਪੁਲਿਸ ਦੇ ਹੱਥ ਨੂੰ ਬੰਨੇ ਹੋਏ ਨੇ?
ਹੱਥ ਪਰੇ ਕਰ।